ਅੱਜ ਜਾਂ ਆਉਣ ਵਾਲੀਆਂ ਇੱਕ ਦੋ ਰਾਤਾਂ ਤੱਕ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ।
ਕੁਝ ਮੈਨੂੰ ਇਦਾਂ ਵੀ ਲੱਗਦਾ ਹੈ ਵੀ ਹੋ ਸਕਦਾ ਵੀ ਪਾਕਿਸਤਾਨ ਹੱਲੇ ਜਵਾਬ ਨਾ ਦੇਵੇ, ਪਰ ਇਹ ਇੱਕ ਜੰਗ ਦੀ ਪੁਕਾਰ ਤੇ ਕਿਤੇ ਨਾ ਕਿਤੇ ਅਸੀਂ ਉਹ ਚੰਗਿਆੜਾ ਛੇੜ ਚੁੱਕੇ ਹਾਂ।
ਜਿਹੜੇ 15 ਮੈਂਬਰ ਨੇ ਪਰਿਵਾਰ ਦੇ, ਉਹ ਇਹਦੇ 'ਚ ਗਏ ਨੇ। ਸੋ ਇਸ ਤਰੀਕੇ ਦੇ ਨਾਲ ਉਹ ਕਰੂਗਾ ਤਾਂ ਸਹੀ ਨਾ ਕੁਛ ਨਾ ਕੁਛ। ਪਾਕਿਸਤਾਨ ਵੀ ਇਹ ਕਹਿ ਰਿਹਾ ਕਿ ਜੇ ਅਸੀਂ ਥੋੜਾ ਬਹੁਤਾ ਕਰਦੇ ਵੀ ਹਾਂ ਜਾਂ ਕੋਈ ਹਮਲਾ ਕਰਦੇ ਹਾਂ, ਅਸੀਂ ਇੰਡੀਆ ਦੇ ਸਿਵਿਲੀਅਨ ਤੇ ਨਹੀਂ ਕਰਾਂਗੇ, ਆਰਮੀ ਨੂੰ ਹੀ ਟਾਰਗੇਟ ਕਰਾਂਗੇ। ਜੇ ਚਾਹਵੇ ਇੰਡੀਆ ਇੱਕ ਅੱਧੇ ਦਿਨ ਜਾਂ ਰਾਤ ਨੂੰ ਇਹਨਾਂ ਬਾਕੀ ਦੇ ਅੱਤਵਾਦੀਆਂ ਦੇ ਕੈਂਪਾਂ ਤੇ ਵੀ ਅਟੈਕ ਕਰ ਸਕਦਾ, ਜੇ ਚਾਹਵੇ ਤਾਂ। ਇੰਡੀਆ ਨੇ ਜਿਹੜੇ ਟਾਰਗੇਟ ਕੀਤੇ ਤਾਂ ਕਿਵੇਂ ਪਤਾ ਸੀ? ਪਾਕਿਸਤਾਨ ਕਲੇਮ ਕਰ ਰਿਹਾ ਨਾ ਕਿ ਇਹ ਤਾਂ ਸਾਡੇ ਮਦਰਸੇ ਸੀ, ਇੱਥੇ ਤਾਂ ਸਿਵਿਲੀਅਨ ਰਹਿ ਰਹੇ ਸੀ। ਸੋ ਇਹ ਜਿਹੜੇ 15 ਦਿਨ ਲੱਗੇ ਨਾ ਸਰਕਾਰ ਨੂੰ ਜਾਂ ਫੌਜ ਨੂੰ ਕਾਰਵਾਈ ਕਰਨ ਦੇ, ਉਹ 15 ਦਿਨ ਇਹੀ ਸੀ ਕਿ ਉਹ ਟਾਰਗੇਟ ਕਿਹੜੇ ਹੋਣਗੇ।
22 ਅਪ੍ਰੈਲ ਨੂੰ ਪਹਿਲਗਾਮ ਵਿੱਚ ਆਤੰਕੀ ਹਮਲਾ ਹੁੰਦਾ ਹੈ ਤੇ ਉਸ ਤੋਂ ਬਾਅਦ 6 ਮਈ ਨੂੰ ਰਾਤੀ 1:30 ਵਜੇ ਦੇ ਕੋਲ ਭਾਰਤ ਵੱਲੋਂ ਜਵਾਬਦੇਹੀ ਕਾਰਵਾਈ ਹੁੰਦੀ ਹੈ। ਉਸ ਤੋਂ ਬਾਅਦ ਜੋ ਵੀ ਸਾਡੀ ਲੜੀਵਾਰ ਪ੍ਰਤੀਕਿਰਿਆ ਰਹੀ ਹੈ ਉਰੇ ਪਾਸਿਓਂ, ਉਹਦੇ ਬਾਰੇ ਅਸੀਂ ਥੋੜੀ ਸੰਖੇਪ 'ਚ ਗੱਲ ਕਰਨਾ ਚਾਹੁੰਦੇ ਹਾਂ। ਤੇ ਮੈਂ ਚਾਹੁੰਦੀ ਵੀ ਤੁਸੀਂ ਇਹ ਵੀ ਦੱਸੋ ਵੀ ਅੱਗੇ ਕੀ ਸੰਭਵ ਹੋ ਸਕਦਾ ਹੈ, ਅੱਗੇ ਕੀ ਸੰਭਾਵਨਾਵਾਂ ਹੈਗੀਆਂ ਨੇ ਜੋ ਸਾਨੂੰ ਲੱਗਦਾ ਹੈ ਵੀ ਇਹ ਪੋਸਿਬਿਲਿਟੀਜ਼ ਹੋ ਸਕਦੀਆਂ ਨੇ, ਕਿ ਜੰਗ ਲੱਗੂਗੀ ਐਡੇ ਪੱਧਰ ਦੀ ਜਿਸ ਪੱਧਰ ਦਾ ਲੋਕਾਂ 'ਚ ਡਰ ਜਾਂ ਤਣਾਅ ਪੈਦਾ ਹੋ ਚੁੱਕਾ ਹੋਇਆ, ਕਿਉਂਕਿ ਅਸੀਂ ਵੇਖ ਰਹੇ ਹਾਂ ਕਿ ਲਗਾਤਾਰ ਮਿਸਾਈਲਸ ਇਧਰੋਂ ਉਧਰੋਂ ਫਾਇਰ ਕੀਤੀਆਂ ਜਾ ਰਹੀਆਂ ਨੇ, ਸੀਜ਼ ਫਾਇਰਸ ਹੋ ਰਹੇ ਨੇ, ਡਰੋਨਸ ਸਿੱਟੇ ਜਾ ਰਹੇ ਨੇ। ਸੋ ਤੁਹਾਡਾ ਇਹਦੇ ਤੇ ਕੀ ਵਿਚਾਰ ਹੈ ਵੀ ਆਪਾਂ ਅੱਗੇ ਕੀ ਹੁਣ ਆਉਣ ਵਾਲੇ ਟਾਈਮ 'ਚ ਕੀ ਉਮੀਦ ਰੱਖ ਸਕਦੇ ਹਾਂ?
ਦੇਖੋ ਕਰਮਨ, ਇਹਦੇ ਲਈ ਆਪਾਂ ਨੂੰ ਜੋ ਵੀ ਹੋ ਰਿਹਾ ਇੰਡੀਆ ਪਾਕਿਸਤਾਨ ਦੇ ਵਿੱਚ, ਤੁਸੀਂ ਥੋੜਾ ਜਿਹਾ ਪਿੱਛੇ ਜਾ ਕੇ ਦੇਖੋ ਕਾਫੀ ਸਾਲ, ਜਾਂ ਜਿਵੇਂ ਪਹਿਲਾਂ ਪੁਲਵਾਮਾ ਦੇ ਵਿੱਚ ਅਟੈਕ ਹੋਇਆ ਹਨਾ, ਤੇ ਫਿਰ ਪਹਿਲਗਾਮ ਦੇ ਵਿੱਚ ਹੋਇਆ, ਹੁਣ ਰੀਸੈਂਟਲੀ ਪੁਲਵਾਮਾ ਦੇ ਵਿੱਚ ਹੋਇਆ ਤਾਂ ਉਸ ਤੋਂ ਬਾਅਦ ਇੰਡੀਆ ਦੇ ਵੱਲੋਂ ਸਰਜੀਕਲ ਸਟ੍ਰਾਈਕ ਕੀਤੀ ਗਈ ਹੈ। ਤੇ ਜਦੋਂ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਇਹ ਅਟੈਕ ਹੋ ਗਿਆ ਸੀ ਤਾਂ ਉਦੋਂ ਸ਼ਾਮ ਤੱਕ ਹੀ ਇਹ ਚਰਚਾ ਉੱਡਣ ਲੱਗ ਗਈ ਸੀ ਕਿ ਹੁਣ ਇੰਡੀਆ ਅਟੈਕ ਕਰੂਗਾ। ਮਤਲਬ ਇਹ ਸਭ ਨੂੰ ਬਣਾਇਆ ਗਿਆ। ਦੇਖੋ, ਹਾਲਾਂਕਿ ਇੰਡੀਆ ਵੀ ਇਹੀ ਬਾਰ-ਬਾਰ ਕਹਿ ਰਿਹਾ, ਪਰ ਬਣਾਇਆ ਕੀ ਗਿਆ ਕਿ ਇੰਡੀਆ ਨੇ ਅਟੈਕ ਕੀਤਾ ਪਾਕਿਸਤਾਨ ਤੇ, ਹਾਲਾਂਕਿ ਉਹ ਪਾਕਿਸਤਾਨ ਤੇ ਤਾਂ ਅਟੈਕ ਨਹੀਂ ਹੈ। ਇੰਡੀਆ ਨੇ ਅਟੈਕ ਕੀਤਾ ਜ਼ਰੂਰ, ਪਰ ਸਿਰਫ ਅੱਤਵਾਦੀਆਂ ਤੇ ਕੀਤਾ, ਉਹਨਾਂ ਦੇ ਟੈਰਰਿਸਟ ਦੇ ਟਿਕਾਣਿਆਂ ਤੇ ਕੀਤਾ, ਉਹ ਉਹਨਾਂ ਦੇ ਕੈਂਪਾਂ ਤੇ ਕੀਤਾ ਜਿੱਥੇ ਉਹ ਟ੍ਰੇਨਿੰਗ ਦੇ ਰਹੇ ਸੀ।
ਤੇ ਇਹ ਕੈਂਪ ਐਸੇ ਸੀਗੇ ਕਰਬਨ ਕਿ ਬਾਹਰੋਂ ਦੇਖਣ ਨੂੰ ਕੁਛ ਹੈ, ਅੰਦਰੋਂ ਕੁਛ ਹੋਰ ਹੈ। ਹੁਣ ਜਿਵੇਂ ਇਹਦੇ ਵਿੱਚ ਹੀ ਇੱਕ ਬਾਹਰੋਂ ਜਿਹੜੀ ਬਿਲਡਿੰਗ ਸੀ, ਉਹ ਦੱਸਿਆ ਗਿਆ ਕਿ ਇੱਕ ਸਿਵਲ ਹਸਪੀਟਲ ਦੀ ਸੀਗੀ, ਪਰ ਉਹਦੇ ਅੰਦਰ ਟੈਰਰਿਸਟ ਸੀ, ਉਹ ਆਪਣਾ ਜੋ ਵੀ ਇਨਵੋਲਵਮੈਂਟ ਸੀ ਉਹਨਾਂ ਦੀ ਚੱਲਦੀ ਸੀਗੀ, ਹੈ ਨਾ? ਤੇ ਉਸੇ ਦਿਨ ਕਿਹਾ ਗਿਆ ਸੀ ਕਿ ਇੰਡੀਆ ਅਟੈਕ ਕਰੂਗਾ ਔਰ ਇਹ ਪਤਾ ਸੀ ਸਭ ਨੂੰ, ਕਿਉਂਕਿ ਇਹ ਇਸ ਸਰਕਾਰ ਦੀ ਜਾਂ ਮੋਦੀ ਸਰਕਾਰ ਦੀ ਇੱਕ ਖਾਸ ਗੱਲ ਇਹ ਹੈ ਕਿ ਜਦੋਂ ਵੀ ਕੋਈ ਵੱਡਾ ਅੱਤਵਾਦੀ ਹਮਲਾ ਹੋਇਆ ਤਾਂ ਰਿਟੈਲੀਏਟ ਕੀਤਾ, ਤਾਂ ਜਵਾਬ ਇੱਕ ਕਰਾਰਾ ਹੀ ਮਿਲਿਆ ਹਮੇਸ਼ਾ ਨਾ, ਅੱਤਵਾਦੀਆਂ ਨੂੰ ਮਿਲਿਆ। ਪਾਕਿਸਤਾਨ ਕਿਉਂਕਿ ਉਹਦੀ ਸਰਜ਼ਮੀਨ ਤੇ ਬੈਠੇ ਨੇ, ਇਸ ਕਰਕੇ ਉਹਦੇ ਨਾਲ ਜੋੜ ਦਿੰਦਾ ਕਿ ਪਾਕਿਸਤਾਨ ਤੇ ਅਟੈਕ ਕਰ ਲਿਆ। ਤਾਂ ਇਸ ਕਰਕੇ ਇੰਡੀਆ ਵੀ ਬਾਰ-ਬਾਰ ਕਹਿ ਰਿਹਾ ਕਿ ਅਸੀਂ ਪਾਕਿਸਤਾਨ ਤੇ ਅਟੈਕ ਨਹੀਂ ਕੀਤਾ, ਅਸੀਂ ਤਾਂ ਉਹਨਾਂ ਲੋਕਾਂ ਤੇ ਅਟੈਕ ਕੀਤਾ ਜਿਨ੍ਹਾਂ ਨੇ ਸਰਹੱਦ ਪਾਰ ਕਰਕੇ ਆ ਕੇ ਸਾਡੇ ਬੇਗੁਨਾਹ ਲੋਕਾਂ ਨੂੰ ਮਾਰਿਆ, ਕਿਉਂਕਿ 26 ਲੋਕ ਦੇਖੋ ਉੱਥੇ ਜਾਨਾਂ ਗਈਆਂ ਸੀ। ਸੋ 15 ਦਿਨ ਬੀਤ ਗਏ, 22 ਅਪ੍ਰੈਲ ਤੋਂ ਲੈ ਕੇ 6 ਮਈ ਤੱਕ ਦਾ ਦਿਨ ਆ ਗਿਆ। 6 ਮਈ ਜਾਂ 5 ਮਈ ਨੂੰ ਇੱਕ ਨੋਟੀਫਿਕੇਸ਼ਨ ਜਾਂ ਇੱਕ ਸਰਕੂਲਰ ਜਾਂਦਾ ਪੂਰੇ ਬਹੁਤ ਵੱਡੇ ਦੇਸ਼ ਦੇ ਹਿੱਸੇ ਦੇ ਵਿੱਚ ਕਿ ਬਈ 7 ਮਈ ਨੂੰ ਤਿਆਰ ਰਹੋ, 7 ਮਈ ਨੂੰ ਸ਼ਾਮ ਨੂੰ ਮੌਕ ਡਰਿਲ ਹੋਊਗੀ ਤੇ ਰਾਤ ਨੂੰ ਬਲੈਕ ਆਊਟ ਦਾ ਅਭਿਆਸ ਹੋਣਾ ਤੁਹਾਡਾ, ਹੈ ਨਾ, ਰਾਈਟ? ਤੁਸੀਂ ਦੇਖੋ ਕਿ ਇਹ ਪਲੈਨਿੰਗ ਕਿੱਦਾਂ ਕੀਤੀ ਗਈ ਹੈ। ਜਦੋਂ ਸਾਰਾ ਦੇਸ਼ ਜਾਂ ਈਵਨ ਮੈਨੂੰ ਲੱਗਦਾ ਕਿ ਪਾਕਿਸਤਾਨ ਵੀ ਇਹੀ ਸੋਚਦਾ ਹੋਣਾ ਕਿ ਯਾਰ ਅਭਿਆਸ ਕਰ ਰਿਹਾ ਹੈ ਇੰਡੀਆ, 7 ਨੂੰ ਮੌਕ ਡਰਿਲ ਕਰ ਰਹੇ ਨੇ। ਉਸ ਦਰਮਿਆਨ ਕਿਸੇ ਨੂੰ ਇਹ ਨਹੀਂ ਪਤਾ ਸੀ, ਤੁਹਾਨੂੰ, ਮੈਨੂੰ ਜਾਂ ਹੋਰ ਵੀ ਕਿਸੇ ਨੂੰ, ਕਿ ਯਾਰ ਇਸ ਤੋਂ ਪਹਿਲਾਂ ਹੀ ਅਟੈਕ ਹੋ ਜਾਊਗਾ ਰਾਤ ਨੂੰ। ਪਰ ਹੋਇਆ ਕਿ 6 ਮਈ ਦੀ ਰਾਤ ਨੂੰ 1:04-5 ਮਿੰਟ ਦੇ ਉੱਤੇ ਇਹ ਅਟੈਕ ਹੋ ਗਿਆ। ਦੇਖੋ, ਇਹਦੇ ਪਿੱਛੇ ਕਹਿੰਦੇ ਕਿ ਰਾਅ ਨੇ ਤਕਰੀਬਨ 20-21 ਟਾਰਗੇਟਸ ਸੁਜੈਸਟ ਕੀਤੇ ਸੀਗੇ, ਪਰ ਸਰਕਾਰ ਨੇ ਮਿਲ ਕੇ, ਡਿਫੈਂਸ ਮਿਨਿਸਟਰ ਜਾਂ ਪੀਐਮ, ਜਿੱਦਾਂ ਵੀ ਸਾਰਾ ਗ੍ਰਹਿ ਮੰਤਰਾਲੇ ਨੇ, ਫੌਜ ਨੇ ਮਿਲ ਕੇ 9 ਟਿਕਾਣੇ ਚੂਜ਼ ਕੀਤੇ ਕਿ ਅਸੀਂ 9 ਤੇ ਟਾਰਗੇਟ ਕਰ ਲਾਂਗੇ, ਜਿਹੜੇ ਲੱਗੇ ਸੀ, ਫੌਜ ਨੂੰ ਲੱਗੇ ਹੋਣੇ ਆ ਕਿ ਇੱਥੇ ਜ਼ਿਆਦਾ ਐਕਟੀਵਿਟੀ ਹੁੰਦੀ ਆ। ਹੁਣ ਬਹੁਤ ਸਾਰੇ ਲੋਕ ਨੇ ਇਹ ਸਵਾਲ ਚੱਕ ਲੈਂਦੇ ਨੇ ਵੀ ਇੰਡੀਆ ਨੇ ਜਿਹੜੇ ਟਾਰਗੇਟ ਕੀਤੇ ਤਾਂ ਕਿਵੇਂ ਪਤਾ ਸੀ? ਹੁਣ ਜਿਵੇਂ ਪਾਕਿਸਤਾਨ ਕਲੇਮ ਕਰ ਰਿਹਾ ਨਾ ਕਿ ਇਹ ਤਾਂ ਸਾਡੇ ਮਦਰਸੇ ਸੀ, ਇੱਥੇ ਤਾਂ ਸਿਵੀਲੀਅਨ ਰਹਿ ਰਹੇ ਸੀ, ਇਹ ਆ ਜਾਂਦਾ ਆ। ਹੁਣ ਦੇਖੋ, ਚਾਹੇ ਉਹ ਆਈਐਸਆਈ ਹੈ, ਚਾਹੇ ਇੰਡੀਆ ਦੀ ਰਾਅ ਹੈ, ਐਨਆਈਏ ਹੈ ਜਾਂ ਹੋਰ ਵੀ ਸੀਬੀਆਈ, ਕੋਈ ਵੀ ਖੂਫੀਆ ਏਜੰਸੀ ਹੈ, ਇਹਨਾਂ ਦੇ ਜਿਹੜੇ ਆਪਾਂ ਸਪਾਈ ਸਿਸਟਮ ਹੁੰਦੇ ਆ ਨਾ, ਉਹ ਆਲ ਓਵਰ ਵਰਲਡ ਦੇ ਵਿੱਚ ਹੁੰਦਾ ਹੈ, ਪਰ ਪਾਕਿਸਤਾਨ ਔਰ ਇੰਡੀਆ ਦੇ ਵਿੱਚ ਤਾਂ ਇਹ ਹੈ ਕਿ ਬਹੁਤ ਵੱਡੇ ਸਪਾਈ ਸਿਸਟਮ ਨੇ। ਉਹਨਾਂ ਦੇ ਇੱਥੇ ਵੀ ਨੇ ਸਾਡੇ, ਪਰ ਸਾਡੇ ਉੱਥੇ ਵੀ ਨੇ।
ਸੋ ਇਹ ਜਿਹੜੇ 15 ਦਿਨ ਲੱਗੇ ਨਾ ਸਰਕਾਰ ਨੂੰ ਜਾਂ ਫੌਜ ਨੂੰ ਕਾਰਵਾਈ ਕਰਨ ਦੇ, ਉਹ 15 ਦਿਨ ਇਹੀ ਸੀ ਕਿ ਉਹ ਟਾਰਗੇਟ ਕਿਹੜੇ ਹੋਣਗੇ, ਟਾਰਗੇਟ ਕਿਹੜੇ ਹੋਣੇ ਚਾਹੀਦੇ ਨੇ, ਔਰ ਇਹਦੇ ਵਿੱਚ ਇਹ ਹੈ ਕਿ ਕੋਈ ਪਾਕਿਸਤਾਨੀ ਨਾਗਰਿਕ ਦਾ ਨੁਕਸਾਨ ਨਾ ਹੋਵੇ ਜਿਹਦਾ ਕੋਈ ਕਸੂਰ ਹੀ ਨਹੀਂ ਹੈਗਾ। ਸੋ ਉਹ 15 ਦਿਨ ਸਾਰੀ ਦੇਖੋ ਪਲੈਨਿੰਗ ਨੂੰ ਲੱਗੇ ਨੇ, ਮੀਟਿੰਗਾਂ ਹੁੰਦੀਆਂ ਰਹੀਆਂ ਬਾਰ-ਬਾਰ। ਅੱਛਾ, ਕਈ ਵਾਰ ਪਾਕਿਸਤਾਨ ਦਾ ਇਹਦੇ ਵਿੱਚ ਬਿਆਨ ਵੀ ਆ ਗਿਆ ਉਹਨਾਂ ਦੇ ਫੋਰਨ ਮਿਨਿਸਟਰ ਦਾ, ਕਿ ਦੂਸਰੇ ਦਿਨ ਆ ਗਿਆ ਸੀਗਾ ਸ਼ਾਇਦ, ਕਿ ਅਗਲੇ 24 ਤੋਂ 36 ਘੰਟੇ ਦੇ ਵਿੱਚ ਇੰਡੀਆ ਅਟੈਕ ਕਰੂਗਾ, ਪਰ ਇੰਡੀਆ ਨੇ ਉਹ ਨਹੀਂ ਕੀਤਾ, ਹਨਾ। ਆਫਟਰ ਆਲ ਫਿਰ ਜਿਹੜਾ ਫਾਈਨਲੀ 5 ਮਈ ਦੀ ਰਾਤ ਤੇ 7 ਮਈ ਦੀ ਦਰਮਿਆਨੀ ਜਿਹੜੀ ਦੋਨਾਂ ਦੀ ਰਾਤ ਹੈ, ਉਹ ਅਟੈਕ ਹੋਇਆ। ਅਸੀਂ ਸਭ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅਟੈਕ ਹੋਇਆ। ਉਸ ਤੋਂ ਬਾਅਦ ਥੋੜਾ ਚੱਲਦੇ ਹਾਂ, ਫਿਰ ਇਹ ਕਿਹਾ ਗਿਆ ਸੀ ਕਿ ਜੀ ਪਾਕਿਸਤਾਨ ਬਹੁਤ ਵੱਡਾ ਮਤਲਬ ਜਵਾਬੀ ਕਾਰਵਾਈ ਕਰੂਗਾ, ਪਰ ਹਾਲੇ ਤੱਕ ਨਹੀਂ ਕੀਤੀ ਪਾਕਿਸਤਾਨ ਨੇ। ਕੱਲ ਜਿਹੜੀ ਰਾਤ ਅਸੀਂ
ਅੰਮ੍ਰਿਤਸਰ 'ਚ ਵੀ ਹੋ ਰਹੀ ਹੈ
7 ਵਾਲੀ, ਹਾਂ, ਸ਼ੈਲਿੰਗ ਹੋ ਰਹੀ ਹੈ। ਤੇ ਉਹ ਮੈਨੂੰ ਲੱਗਦਾ ਕਿ ਜਦੋਂ ਇੰਨਾ ਵੱਡਾ ਅਟੈਕ ਕਿਤੇ ਹੁੰਦਾ ਨਾ, ਹੁਣ ਜਿਵੇਂ ਇੰਡੀਆ ਨੇ ਕੀਤਾ ਆ, ਤਾਂ ਪਾਕਿਸਤਾਨ ਜਦੋਂ ਤੁਹਾਡੇ ਤੇ ਕੁਝ ਹੁੰਦਾ ਹੈ ਤੇ ਤੁਸੀਂ ਕੁਝ ਤਾਂ ਕਰੋਗੇ ਹੀ ਨਾ, ਘੱਟੋ ਘੱਟ ਆਪਣੇ ਦੇਸ਼ ਦੇ ਲੋਕਾਂ ਨੂੰ ਸੈਟੀਸਫਾਈਡ ਕਰਨ ਦੇ ਲਈ ਤੁਹਾਨੂੰ ਕੁਝ ਕਰਨਾ ਪੈਂਦਾ। ਸਰਕਾਰਾਂ ਇਹ ਦੇਖਦੀਆਂ ਨੇ, ਕਿਉਂਕਿ ਸਰਕਾਰਾਂ ਨੇ ਤਾਂ ਵੋਟਾਂ ਦੇ ਨਾਲ ਹੀ ਚੱਲਣਾ। ਸੋ ਸਰਕਾਰਾਂ ਇਸ ਸਮੇਂ ਹੁੰਦੀਆਂ ਨੇ ਕਿ ਨਹੀਂ ਜੀ, ਜੇ ਹਿੰਦੁਸਤਾਨ ਨੇ ਕੀਤਾ ਤਾਂ ਅਸੀਂ ਵੀ ਅਟੈਕ ਕਰ ਰਹੇ ਹਾਂ। ਚਲੋ ਖੈਰ, ਉਸ ਤਰੀਕੇ ਦਾ ਅਟੈਕ ਨਹੀਂ ਹੋਇਆ। ਮੈਨੂੰ ਲੱਗਦਾ ਕਿ ਇਸ ਵੇਲੇ ਜਿਹੜੇ ਹੁਣ ਹਾਲਾਤ ਨੇ ਨਾ, ਉਹ ਸ਼ਾਇਦ ਕਿਤੇ ਨਾ ਕਿਤੇ ਠੀਕ ਹੁੰਦੇ ਜਾ ਰਹੇ ਨੇ ਡੇ ਬਾਈ ਡੇ। ਦੇਖੋ, ਕੱਲ ਦੀ ਜਿਹੜੀ ਰਾਤ ਸੀਗੀ 7 ਮਈ ਵਾਲੀ, ਉਹ ਬਹੁਤ ਇੰਪੋਰਟੈਂਟ ਸੀਗੀ ਉਹ ਮੰਨਿਆ ਜਾ ਰਿਹਾ ਸੀ ਕਿ ਅੱਜ ਪਾਕਿਸਤਾਨ ਕਰੂਗਾ, ਜਾਂ ਦੇਖੋ ਇਹ ਵੀ ਹੋ ਸਕਦਾ ਕਿ ਅੱਜ ਜਾਂ ਆਉਣ ਵਾਲੀਆਂ ਇੱਕ ਦੋ ਰਾਤਾਂ ਤੱਕ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਜ਼ਰੂਰਤ ਤਾਂ ਹੈ।
ਜੀ।
ਇਹ ਤਾਂ ਹੈ ਨਹੀਂ ਕਿ ਇੰਡੀਆ ਜਾਂ ਫੌਜ ਹੈ ਜਿਹੜੀ ਸਾਰੀ ਜਾਂ ਸਰਕਾਰ ਹੈ, ਉਹ ਇਹ ਸੋਚ ਕੇ ਬਹਿ ਜੇ ਕਿ ਨਹੀਂ ਜੀ, ਜੇ 7 ਨੂੰ ਪਾਕਿਸਤਾਨ ਨੇ ਕੁਝ ਨਹੀਂ ਕੀਤਾ ਤਾਂ 8 ਜਾਂ 9 ਨੂੰ, 10 ਨੂੰ ਵੀ ਨਹੀਂ ਕੁਝ ਕਰੂਗਾ। ਇਹਤਿਆਤ ਵਰਤੇ ਜਾ ਰਹੇ ਆ। ਹੁਣ ਦੇਖੋ ਗੁਰਦਾਸਪੁਰ ਦੇ ਵਿੱਚ ਹੈ ਨਾ, ਤੁਸੀਂ ਆਪਣੀ ਗੱਲ ਕੰਪਲੀਟ ਕਰਿਓ ਫਿਰ, ਬਲੈਕ ਆਊਟ ਹੈ ਜਿਹੜਾ ਉਹ ਤੁਸੀਂ ਅਗਲੇ ਆਰਡਰ ਤੱਕ ਕਰਤਾ। ਹੁਣ 9 ਤੋਂ ਲੈ ਕੇ ਸਵੇਰ ਦੇ 5 ਵਜੇ ਤੱਕ ਪੂਰੇ ਗੁਰਦਾਸਪੁਰ ਜ਼ਿਲ੍ਹੇ 'ਚ ਬਲੈਕ ਆਊਟ ਰੱਖਣਾ ਪਊਗਾ। ਸੋ ਇਹ ਪ੍ਰੀਕਾਸ਼ਨ ਵਰਤ ਰਹੀ ਹੈ ਨਾ, ਕਿਉਂਕਿ ਸਰਹੱਦੀ ਜ਼ਿਲ੍ਹਾ ਪੈਂਦਾ ਹੈ। ਮੈਨੂੰ ਲੱਗਦਾ ਕਿ ਸ਼ਾਮ ਹੁੰਦੇ ਹੁੰਦੇ ਕਿ ਸ਼ਾਇਦ ਹੋਰਨਾਂ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੇ ਉੱਥੇ ਡੀਸੀ ਨੇ, ਉਹ ਸ਼ਾਇਦ ਇਹ ਆਰਡਰ ਕਰ ਦੇਣ।
ਕੁਝ ਮੈਨੂੰ ਇਦਾਂ ਵੀ ਲੱਗਦਾ ਹੈ ਵੀ ਹੋ ਸਕਦਾ ਵੀ ਪਾਕਿਸਤਾਨ ਹੱਲੇ ਜਵਾਬ ਨਾ ਦੇਵੇ, ਪਰ ਇਹ ਇੱਕ ਜੰਗ ਦੀ ਪੁਕਾਰ ਤੇ ਕਿਤੇ ਨਾ ਕਿਤੇ ਅਸੀਂ ਉਹ ਚੰਗਿਆੜਾ ਛੇੜ ਚੁੱਕੇ ਹਾਂ। ਜਿਵੇਂ ਅਸੀਂ 15 ਦਿਨ ਉਡੀਕ ਕੀਤੀ ਹੈ ਸਮਝਣ 'ਚ ਵੀ ਉਹਨਾਂ ਦੇ ਆਤੰਕੀ ਕੈਂਪਸ ਕਿੱਥੇ ਨੇ, ਉਹਨਾਂ ਦੇ ਬੇਸ ਕੈਂਪਸ ਕਿੱਥੇ ਨੇ, ਕੀ ਪਤਾ ਉਹ ਵੀ ਜਾਣਦੇ ਹੋਣ ਵੀ ਅਸੀਂ ਇੰਨੀ ਛੇਤੀ ਰਿਟੈਲੀਏਟ ਜੇ ਕਰਾਂਗੇ ਤੇ ਇਹ ਬਹੁਤ ਵੱਡੀ ਗੱਲ ਬਣ ਜੂਗੀ, ਅਸੀਂ ਇਹਦਾ ਕਿਤੇ ਨਾ ਕਿਤੇ ਬਾਅਦ ਜਾ ਕੇ ਗੁਬਾਰ ਉਤਾਰਾਂਗੇ ਜਾਂ ਬਾਅਦ ਜਾ ਕੇ ਅਸੀਂ ਆਪਦਾ ਗੁੱਸਾ ਲਾਵਾਂਗੇ। ਵੀ ਸਾਨੂੰ ਮੈਨੂੰ ਐਂ ਲੱਗਦਾ ਵੀ ਹੁਣ ਹਾਂ, ਅਸੀਂ ਚੱਤੋ ਪੈਰ ਚੁਕੰਨੇ ਤੇ ਨਹੀਂ ਰਹਿ ਸਕਦੇ, ਬਟ ਉਹ ਕਿਤੇ ਨਾ ਕਿਤੇ ਸਾਡੇ ਮਨਾਂ 'ਚ ਉਹ ਚੀਜ਼ ਬਹਿ ਚੁੱਕੀ ਹੈ ਵੀ ਪਾਕਿਸਤਾਨ ਇਸ ਚੀਜ਼ ਦਾ ਵੀ ਗਾਂਹ ਦੀ ਗਾਂਹ ਕੁਛ ਨਾ ਕੁਛ, ਪਾਕਿਸਤਾਨ ਖਾਸ ਕਰਕੇ ਉਹ ਨਹੀਂ, ਬਟ ਜਿਹੜੇ ਅੱਤਵਾਦੀ ਉੱਧਰ ਹੈਗੇ ਨੇ, ਉਹ ਵੀ ਇਹਦਾ ਬਦਲਾ ਜ਼ਰੂਰ ਲੈਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਇਹ ਹਮੇਸ਼ਾ ਬਦਲਿਆਂ ਦੀ ਹੀ ਨੀਤੀ ਚੱਲਦੀ ਰਹੀ ਹੈ।
ਨਹੀਂ, ਪਰ ਅੱਤਵਾਦੀਆਂ ਜੋ ਉਹ ਕਾਰਵਾਈ ਕਰਦੇ ਨੇ ਨਾ, ਉਹ ਇੱਕ ਬੜੀ ਲੰਬੀ ਪਲੈਨਿੰਗ ਹੁੰਦੀ ਆ, ਉਹ ਐਦਾਂ ਫਟਾਫਟ ਨਹੀਂ ਹੁੰਦੀ। ਨੋ ਡਾਊਟ ਕਿ ਕੁਛ ਨਾ ਕੁਛ ਤਾਂ ਉਹ ਪਲਾਨ ਕਰਨਗੇ ਨਾ ਇੰਡੀਆ ਦੇ ਖਿਲਾਫ ਕਿ ਇਦਾਂ ਆ। ਜਿਵੇਂ ਹੁਣ ਹਾਫਿਜ਼ ਜਿਹੜਾ, ਕੀ ਨਾਂ ਸੀ ਮੈਂ ਭੁੱਲ ਗਿਆ, ਜੈਸ਼ ਮੁਹੰਮਦ ਵਾਲਾ, ਉਹਦੇ ਜਿਹੜੇ 15 ਮੈਂਬਰ ਨੇ ਪਰਿਵਾਰ ਦੇ, ਉਹ ਇਹਦੇ ਚ ਗਏ ਨੇ। ਸੋ ਇਸ ਤਰੀਕੇ ਦੇ ਨਾਲ ਉਹ ਕਰੂਗਾ ਤਾਂ ਸਹੀ ਨਾ ਕੁਛ ਨਾ ਕੁਛ। ਪਰ ਗੱਲ ਇਹ ਹੈ ਕਿ ਸਾਵਧਾਨ ਰਹਿਣ ਦੀ ਤਾਂ ਜ਼ਰੂਰਤ ਹੈ, ਉਹ ਜਿਹੜਾ ਕਿ ਰੱਖਿਆ ਜਾ ਰਿਹਾ ਇੰਡੀਆ। ਪਰ ਇਹਦੇ 'ਚ ਇੱਕ ਗੱਲ ਹੋਰ ਕਰਮਨ, ਦੇਖੋ, ਕਿਸੇ ਵੀ ਫੌਜ ਨੇ ਜਾਂ ਜਿਹੜੀ 6-7 ਮਈ ਦੀ ਰਾਤ ਨੂੰ ਆਪਾਂ ਗੱਲ ਕਰਦੇ ਹਾਂ, ਨਾ ਤਾਂ ਇੰਡੀਅਨ ਏਅਰ ਫੋਰਸ ਹੈ ਜਿਹੜੀ ਉਹ ਪਾਕਿਸਤਾਨ ਦੇ ਏਅਰ ਸਪੇਸ 'ਚ ਗਈ, ਨਾ ਪਾਕਿਸਤਾਨ ਵਾਲੇ ਗਏ, ਕਿਉਂਕਿ ਪਾਕਿਸਤਾਨ ਨੂੰ ਪਤਾ ਸੀਗਾ ਕਿ ਕਿਸੇ ਵੇਲੇ ਕਰ ਸਕਦਾ ਅਟੈਕ ਇੰਡੀਆ। ਤੇ ਜਿਵੇਂ ਹੀ ਇਧਰੋਂ ਸਾਡੇ ਫਾਈਟਰ ਉੱਡੇ ਨੇ, ਕਿਉਂਕਿ ਸਾਡੇ ਫਾਈਟਰ ਤਾਂ ਉੱਡੇ ਤੇ ਜਿਹੜੀ ਐਕਚੁਅਲ ਲਾਈਨ ਹੈ LOC ਜਾਂ ਬਾਰਡਰ ਕਹਿ ਲਓ, ਜੋ ਏਅਰ ਸਪੇਸ ਦਾ ਬਾਰਡਰ ਕਹਿ ਲਓ, ਉਹਨਾਂ ਨੇ ਉੱਥੋਂ ਹੀ ਆਪਣੇ ਟਾਰਗੇਟ ਲੌਕ ਕੀਤੇ, ਕਿਉਂਕਿ ਹਰ ਇੱਕ ਨੂੰ ਦੇਖੋ, ਹਰ ਇੱਕ ਜਿਹੜਾ ਫਾਈਟਰ ਸੀ ਉਹਨੂੰ ਪਹਿਲਾਂ ਤੋਂ ਹੀ ਇੱਕ ਇੱਕ ਟਾਰਗੇਟ ਮਿਲਿਆ ਹੋਇਆ ਸੀ ਕਿ ਬਈ ਤੂੰ ਜਾਣਾ, ਤੇਰਾ ਇਹ ਟਾਰਗੇਟ ਹੈ, ਲੌਕ ਕਰ ਤੇ ਰਿਲੀਜ਼ ਕਰ ਤੇ ਵਾਪਸ ਆ ਜਾ। ਐਦਾਂ ਹੀ ਕੀਤਾ। ਪਰ ਜਦੋਂ ਰਿਲੀਜ਼ ਕੀਤੇ ਗਏ ਟਾਰਗੇਟ ਪਾਕਿਸਤਾਨ ਦੇ ਵੱਲ, ਤੇ ਉਹ ਵੀ ਤਾਂ ਫਿਰ
ਬਿਲਕੁਲ
ਕੀ ਕਹਿੰਦੇ ਆ ਕਿ ਤਿਆਰ ਤਾਂ ਸੀਗੇ, ਫਾਈਟਰ ਤਾਂ ਉਹਨਾਂ ਦੇ ਵੀ ਉੱਡੇ। ਤੇ ਇਹ ਕਾਫੀ ਚੰਗੀ ਜਿਹੜੀ ਇੱਕ ਦੋਨਾਂ ਏਅਰ ਫੋਰਸ ਦੇ ਵਿੱਚ ਲੜਾਈ ਵੀ ਹੋਈ ਆ, ਕਿਉਂਕਿ ਆਪਾਂ ਤਾਂ ਇੱਧਰ ਬੈਠੇ ਆ, ਆਪਾਂ ਨੂੰ ਨਹੀਂ ਪਤਾ ਲੱਗਦਾ ਹੋਈ ਆ। ਤੇ ਪਰ ਇਹਦੇ 'ਚ ਇਹ ਗੱਲ ਆ ਕਿ ਕਿਸੇ ਨੇ ਨਾ ਪਾਕਿਸਤਾਨ ਏਅਰ ਫੋਰਸ ਆਪਣੇ ਅੰਦਰ ਆਈ ਆ, ਨਾ ਆਪਣੇ ਵਾਲੇ ਉੱਧਰ ਗਏ ਨੇ। ਇਹਦਾ ਇੱਕ ਕਾਰਨ ਇਹ ਆ ਕਿ ਇਸੇ ਕਰਕੇ ਮੈਨੂੰ ਲੱਗਦਾ ਕਿ ਪਾਕਿਸਤਾਨ ਥੋੜਾ ਜਿਹਾ ਜ਼ਿਆਦਾ ਓਵਰ ਰਿਐਕਟ ਨਹੀਂ ਕਰ ਰਿਹਾ। ਜੇ ਸ਼ਾਇਦ ਸਾਡੇ ਲੜਾਕੂ ਜਹਾਜ਼ ਅੰਦਰ ਤੱਕ ਜਾਂਦੇ ਪਾਕਿਸਤਾਨ ਦੇ, ਫਿਰ ਪਾਕਿਸਤਾਨ ਨੂੰ ਵੀ ਇੱਕ ਹੋਰ ਮੌਕਾ ਮਿਲ ਜਾਣਾ ਸੀ। ਹੁਣ ਦੇਖੋ, ਪਾਕਿਸਤਾਨ ਕਹਿ ਰਿਹਾ ਕਿ ਅਟੈਕ ਕਰਿਆ, ਚਾਹੇ ਉਹ UN ਦੇ ਵਿੱਚ ਵੀ ਜਾ ਰਿਹਾ, ਪਰ ਇੰਡੀਆ ਸਾਫ਼ ਤੌਰ ਤੇ ਕਹਿ ਰਿਹਾ ਕਿ ਦੇਖੋ, ਅਸੀਂ ਤਾਂ ਟੈਰਰਿਸਟ ਦੇ ਜਿਹੜੇ ਬੇਸ ਕੈਂਪ ਸੀ, ਅਸੀਂ ਸਿਰਫ ਉਹਨਾਂ ਨੂੰ ਅਟੈਕ ਬਣਾਇਆ। ਪਾਕਿਸਤਾਨ ਵੀ ਇਹ ਕਹਿ ਰਿਹਾ ਕਿ ਜੇ ਅਸੀਂ ਥੋੜਾ ਬਹੁਤਾ ਕਰਦੇ ਵੀ ਹਾਂ ਜਾਂ ਕੋਈ ਹਮਲਾ ਕਰਦੇ ਹਾਂ, ਅਸੀਂ ਇੰਡੀਆ ਦੇ ਸਿਵਿਲੀਅਨ ਤੇ ਨਹੀਂ ਕਰਾਂਗੇ, ਆਰਮੀ ਨੂੰ ਹੀ ਟਾਰਗੇਟ ਕਰਾਂਗੇ। ਸੋ ਜਿਵੇਂ ਤੁਸੀਂ ਕਹਿ ਰਹੇ ਹੋ ਨਾ ਕਿ ਹਾਂ, ਹੋ ਸਕਦਾ ਹੈ, ਪੁੰਛ ਦੇ ਵਿੱਚ ਤੁਸੀਂ ਦੇਖੋ ਕੱਲ ਦੁਪਹਿਰ 1 ਵਜੇ ਤੱਕ ਲਗਾਤਾਰ ਸ਼ੈਲਿੰਗ ਚੱਲਦੀ ਰਹੀ ਹੈ, ਹਨਾ, ਤੇ ਰੁਕ ਰੁਕ ਕੇ ਕਿਤੇ ਨਾ ਕਿਤੇ ਹੁੰਦਾ। ਪਰ ਜੇ ਜੰਮੂ ਕਸ਼ਮੀਰ ਦੀ ਥਾਂ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਠੀਕ ਹੈ, ਸ਼ਾਂਤੀ ਹੈ, ਕਿਉਂਕਿ ਹਾਲੇ ਤੱਕ ਐਸੀ ਕੋਈ ਖਬਰ ਨਹੀਂ ਆਈ ਕਿ ਆਹਮੋ ਸਾਹਮਣੇ ਫਾਇਰਿੰਗ ਹੋ ਰਹੀ ਹੈ ਦੋਨਾਂ ਸੈਨਾਵਾਂ ਦੇ ਵਿੱਚ। ਰਾਤ ਆਈਆਂ ਨੇ ਇੱਕ ਅੰਮ੍ਰਿਤਸਰ ਔਰ ਇੱਕ ਦਸੂਹਾ ਦੇ ਪਿੰਡ ਦੇ ਵਿੱਚ ਕੁਝ ਜਿਹੜੇ ਉਹ ਦੱਸ ਰਹੇ ਨੇ ਕਿ ਪਾਕਿਸਤਾਨੀ ਮਿਜ਼ਾਈਲ ਡਿੱਗੇ ਨੇ। ਉਹਦਾ ਵੀ ਕਾਰਨ ਇਹ ਹੈ ਕਿ ਜਿਹੜੀ ਹੁਣ ਪਤਾ ਲੱਗ ਰਹੀ ਹੈ ਜਾਣਕਾਰੀ, ਹਾਲਾਂਕਿ ਇੰਡੀਅਨ ਮਿਲਟਰੀ ਨੂੰ ਚਾਹੀਦਾ ਸੀਗਾ ਕਿ ਹੋਰ ਐਕਸਪਲੇਨ ਦੇ ਵਿੱਚ ਦੱਸ ਦੇਣ ਕਿ ਕਿੱਦਾਂ ਆ, ਪਰ ਜਿਹੜੀਆਂ ਵੈਸੇ ਗੱਲ ਪਤਾ ਲੱਗ ਰਹੀ ਹੈ ਕਿ ਰਾਤ ਨੂੰ ਜਿਵੇਂ ਪੈਟਰੋਲਿੰਗ ਕਰ ਰਹੇ ਆ, ਆਪਣੇ ਵਾਲੇ ਫਾਈਟਰ ਕਰ ਰਹੇ, ਉਹਨਾਂ ਦੇ ਵੀ ਫਾਈਟਰ ਕਰ ਰਹੇ, ਤਾਂ ਪਾਕਿਸਤਾਨ ਦੇ ਫਾਈਟਰ ਦੇ ਵੱਲੋਂ ਜਾਂ ਏਅਰ ਫੋਰਸ ਦੇ ਵੱਲੋਂ ਕਿਤੇ ਇਹ ਕੋਸ਼ਿਸ਼ ਕੀਤੀ ਗਈ ਕਿ ਅਸੀਂ ਉਹਨੂੰ ਅਟੈਕ ਕਰ ਦਈਏ ਉਹਦੇ ਤੇ। ਤੇ ਮੈਨੂੰ ਲੱਗਦਾ ਕਿ ਉਸੇ ਦਰਮਿਆਨ ਜਦੋਂ ਉਹਨਾਂ ਨੇ ਮਿਜ਼ਾਈਲ ਛੱਡੀ ਤੇ ਆਪਣੇ ਜਿਹੜੇ ਏਅਰ ਫੋਰਸ ਦੇ ਸੀਗੇ ਫਾਈਟਰ ਜੈਟਸ, ਉਹਨਾਂ ਨੇ ਬਚਾਅ ਦੇ ਵਿੱਚ ਆਪਣਾ ਕੀਤਾ। ਸੋ ਇਸੇ ਕਰਕੇ ਲੋਕਾਂ ਨੇ ਇਹ ਸੁਣਿਆ ਕਿ ਰਾਤ ਨੂੰ ਅਸਮਾਨ ਦੇ ਵਿੱਚ ਧਮਾਕਾ ਹੋਇਆ, ਲੈਂਡ ਤੇ ਨਹੀਂ ਹੋਇਆ, ਕਿ ਅਸਮਾਨ ਤੇ ਧਮਾਕਾ ਹੋਇਆ। ਲੋਕਾਂ ਨੇ ਉੱਠ ਕੇ ਬਾਹਰ ਬੂਰ ਵੀ ਦੇਖਿਆ, ਪਰ ਉਹਨਾਂ ਨੂੰ ਕੁਝ ਨਹੀਂ ਦਿਖਿਆ। ਧਰਤੀ ਤੇ ਜੇਕਰ ਕੁਝ ਹੋਇਆ ਹੋਊਗਾ ਤਾਂ ਹੋਏ, ਕਿਉਂਕਿ ਉਹ ਉੱਤੇ ਹੀ ਹੈ, ਉੱਤੇ ਹੀ ਬਲਾਸਟ ਹੋਇਆ ਤੇ ਉਹਦੇ ਜਿਹੜੇ ਖੋਲ ਸੀਗੇ ਉਹ ਨੀਚੇ ਡਿੱਗ ਗਏ। ਉਹ ਫਿਰ ਸਵੇਰੇ ਜਾ ਕੇ ਲੋਕਾਂ ਨੇ ਦੇਖੇ ਖੇਤਾਂ ਦੇ ਵਿੱਚ ਕੀ ਏਦਾਂ ਏਦਾਂ, ਉਹ ਬਾਅਦ ਚੋਂ ਆਰਮੀ ਨੇ ਕਬਜ਼ੇ 'ਚ ਲੈ ਲਏ। ਪਰ ਇਸ ਵੇਲੇ ਤੱਕ ਠੀਕ ਲੱਗ ਰਹੇ ਨੇ ਹਾਲਾਤ। ਤੇ ਜਿਵੇਂ ਪਾਕਿਸਤਾਨ ਦੀ ਕੋਈ ਮਤਲਬ ਤੁਹਾਡੇ ਬਿਆਨਾਂ ਤੋਂ ਪਤਾ ਲੱਗ ਜਾਂਦਾ, ਪਾਕਿਸਤਾਨ ਦੇ ਜਿਹੜੇ ਡਿਫੈਂਸ ਮਿਨਿਸਟਰ ਨੇ ਉਹਨਾਂ ਦਾ ਇਹੀ ਬਿਆਨ ਆਇਆ ਸੀ ਜਿਹੜਾ ਮੈਂ ਪਹਿਲਾਂ ਹਟ ਕੇ ਗਿਆ ਕਿ ਜੇ ਇੰਡੀਆ ਇਸ ਮੌਕੇ ਪਿੱਛੇ ਹਟ ਜਾਂਦਾ ਤਾਂ ਫਿਰ ਅਸੀਂ ਵੀ ਪਿੱਛੇ ਹਟ ਜਾਂਗੇ।
ਕੀ ਇੰਡੀਆ ਤੁਹਾਨੂੰ ਲੱਗਦਾ ਇਸ ਮੌਕੇ ਪਿੱਛੇ ਹਟੂਗਾ ਹੁਣ?
ਨਹੀਂ, ਇੰਡੀਆ ਨੇ ਤਾਂ ਜੋ ਕਰਨਾ ਸੀਗਾ ਕਰਮਨ ਉਹ ਕਰਤਾ। ਇਸ ਤੋਂ ਜ਼ਿਆਦਾ ਹੁਣ ਮੈਨੂੰ ਨਹੀਂ ਲੱਗਦਾ ਕਿ ਇੰਡੀਆ ਹੋਰ ਐਕਟੀਵਿਟੀ ਜਾਂ ਹੋਰ ਕਾਰਵਾਈ ਕਰੂਗਾ। ਹਾਂ, ਇਹ ਹੋ ਸਕਦਾ ਕਿ ਜਿਹੜੇ ਜਿਵੇਂ ਪਹਿਲਾਂ ਦੱਸਿਆ ਸੀ ਮੈਂ ਕਿ ਰਾਅ ਨੇ 21 ਟਾਰਗੇਟ ਸੁਜੈਸਟ ਕੀਤੇ ਸੀ, ਆਪਾਂ ਹਲੇ ਤੱਕ ਟਾਰਗੇਟ ਬਣਾਏ ਨੇ 9।
9।
ਇਹ ਹੋ ਸਕਦਾ ਕਿ ਆਉਣ ਵਾਲੀ ਇੱਕ ਅੱਧੀ ਰਾਤ ਨੂੰ ਹੋਰ ਜਿਹੜੇ ਬਾਕੀ ਰਹਿੰਦੇ ਆ ਸ਼ਾਇਦ ਬਣਾ ਲੇ, ਕਿਉਂਕਿ ਬਣਾ ਵੀ ਸਕਦਾ ਇੰਡੀਆ ਦਾ ਅਪਰ ਹੈਂਡ ਹੈ ਇਸ ਵੇਲੇ। ਜੇ ਚਾਹਵੇ ਇੰਡੀਆ ਇੱਕ ਅੱਧੇ ਦਿਨ ਜਾਂ ਰਾਤ ਨੂੰ ਇਹਨਾਂ ਬਾਕੀ ਦੇ ਅੱਤਵਾਦੀਆਂ ਦੇ ਕੈਂਪਾਂ ਤੇ ਵੀ ਅਟੈਕ ਕਰ ਸਕਦਾ ਜੇ ਚਾਹਵੇ ਤਾਂ, ਪਰ ਉਹਦੇ ਚਾਂਸ ਘੱਟ ਲੱਗ ਰਹੇ ਨੇ, ਕਿਉਂਕਿ ਉਹੀ ਗੱਲ ਹੈ ਕਿ ਇੱਕ ਜਵਾਬ ਦੇਣਾ ਸੀ ਉਹ ਇੰਡੀਆ ਦੇ ਚੁੱਕਿਆ, ਪਹਿਲ ਨਹੀਂ ਕਰਦੇ।
ਵੀ ਪਹਿਲ ਨਹੀਂ ਕਰਦੇ,
ਹਾਂ, ਇੰਡੀਆ ਦੇ ਚੁੱਕਿਆ। ਹੁਣ ਪਾਕਿਸਤਾਨ ਦੇ ਉਹ ਕਹਿੰਦੇ ਨੇ ਕਿ ਬਾਲ ਤੁਹਾਡੇ ਪਾਲੇ 'ਚ ਹੈ ਵੀ ਤੁਸੀਂ ਉਹਨੂੰ ਹਿੱਟ ਕਰਨਾ ਜਾਂ ਆਪਣੇ ਕੋਲ ਰੱਖਣਾ ਉਹ ਤੁਹਾਡੇ ਤੇ ਹੈ ਤੇ ਇਸ ਵੇਲੇ ਬਾਲ ਹੈ ਜਿਹੜੀ ਉਹ ਪਾਕਿਸਤਾਨ ਦੇ ਪਾਲੇ 'ਚ ਹੈ।
ਜੀ।
ਸੋ ਲੱਗਦਾ ਨਹੀਂ, ਕਿਉਂਕਿ ਪਾਕਿਸਤਾਨ ਦੀ ਐਸੀ ਸਿਚੁਏਸ਼ਨ ਹੈ ਨਹੀਂ ਕਿ ਪਾਕਿਸਤਾਨ ਆਵਾਜ਼ ਮਾਰ ਕੇ ਵਾਰ ਨੂੰ ਆਪਣੇ ਗਲ ਦੇ ਵਿੱਚ ਪਾ ਲੇ, ਕਿਉਂਕਿ ਆਸੇ-ਪਾਸੇ ਵੀ ਪਾਕਿਸਤਾਨ ਨੇ ਭੱਜ ਕੇ ਦੇਖ ਲਿਆ ਨਾ ਇਹਨਾਂ 15 ਦਿਨਾਂ ਦੇ ਵਿੱਚ। ਯੂਨਾਈਟਿਡ ਨੇਸ਼ਨ ਦੀ ਸਿਕਿਉਰਿਟੀ ਕੌਂਸਲ ਤੱਕ ਦੀ ਇਹਨੇ ਮੀਟਿੰਗ ਬੁਲਾ ਲਈ ਸੀ ਪਾਕਿਸਤਾਨ ਨੇ, ਕਿਉਂਕਿ ਆਹ 2 ਸਾਲ ਇਹ ਅਸਥਾਈ ਮੈਂਬਰ ਹੈ ਯੂਐਨ ਦਾ। ਸੋ ਉਹਦੇ ਅਸਥਾਈ ਮੈਂਬਰ ਹੋਣ ਦੇ ਨਾਤੇ ਇਹਦੇ ਕੋਲ ਉਹ ਰਾਈਟ ਸੀਗਾ ਕਿ ਉਹ ਐਮਰਜੈਂਸੀ ਮੀਟਿੰਗ ਬੁਲਾ ਸਕਦਾ ਸੀ, ਪਰ ਉਹਦੇ ਵਿੱਚ ਵੀ ਦੇਖੋ ਤੁਸੀਂ ਕੋਈ ਕੁਛ ਉਹਨੂੰ ਨਹੀਂ ਮਿਲਿਆ। ਉਲਟਾ ਪਾਕਿਸਤਾਨ ਨੂੰ ਇਹ ਸਵਾਲ ਕੀਤੇ ਗਏ ਨੇ ਕਿ ਇਹ ਜੇ ਟੈਰਰਿਸਟ ਕੈਂਪ ਹੈਗੇ ਤੁਹਾਡੇ ਤਾਂ ਤੁਸੀਂ ਇਹ ਕਿਉਂ ਨਹੀਂ ਕੀਤਾ। ਜਿਹਦਾ ਇੱਕ ਵੱਡਾ ਕਾਰਨ ਇਹ ਵੀ ਸੀ ਇਤਿਹਾਸ ਦੇ ਵਿੱਚ ਉਸਾਮਾ ਬਿਨ ਲਾਦੇਨ ਦਾ ਐਬਟਾਬਾਦ ਚ ਮਿਲਣਾ, ਜਿਹੜਾ ਅਮਰੀਕਾ ਨੇ ਉਹ ਕੀਤਾ। ਸੋ ਕਿਤੇ ਨਾ ਕਿਤੇ ਉਸ ਤੋਂ ਬਾਅਦ ਨਾ ਪੂਰੇ ਵਰਲਡ ਦੇ ਵਿੱਚ ਇਮੇਜ ਤਾਂ ਪਾਕਿਸਤਾਨ ਦੀ ਇਹ ਬਣੀ ਹੈ ਕਿ ਇਹ ਪਨਾਹ ਦਿੰਦਾ ਅੱਤਵਾਦੀਆਂ ਨੂੰ। ਸੋ ਉਹ ਨਹੀਂ ਭੁੱਲੂਗਾ ਬਾਕੀ ਦੁਨੀਆ ਦੇ ਜਿਹੜੇ ਵੱਡੇ ਦੇਸ਼ ਨੇ। ਸੋ ਇਸ ਕਰਕੇ ਹਾਲੇ ਤੱਕ ਇੰਡੀਆ ਨੇ ਜੋ ਕਰਨਾ ਸੀ ਇੰਡੀਆ ਹਿੱਟ ਕਰ ਚੁੱਕਿਆ।
ਪਾਕਿਸਤਾਨ ਨਹੀਂ ਲੱਗਦਾ ਹਜੇ ਤੱਕ, ਕਿਉਂਕਿ ਉਹਦੀ ਸਿਚੁਏਸ਼ਨ ਐਸੀ ਹੈ ਨਹੀਂਗੀ ਕਿ ਉਹ ਵਾਰ ਕਰੇ, ਕਿਉਂਕਿ ਪਾਕਿਸਤਾਨ ਦੀ ਬੈਕ ਤੇ ਜੇਕਰ ਆਪਾਂ ਦੇਖੀਏ ਤਾਂ ਚੀਨ ਤੋਂ ਬਾਅਦ ਹੋਰ ਕੋਈ ਹੈ ਨਹੀਂ ਇੰਨਾ। ਈਰਾਨ ਆ, ਉਹਦੇ ਨਾਲ ਜਿਹੜਾ ਗਵਾਂਢੀ ਹੈ, ਉਹਦੇ ਨਾਲ ਉਹਦੇ ਪਹਿਲੇ ਰਿਸ਼ਤੇ ਖਰਾਬ ਹੋਏ ਹੋਏ ਨੇ। ਇਸਲਾਮਿਕ ਦੇਸ਼ ਨੇ ਜਿਹੜੇ, ਉਹ ਵੀ ਕੋਈ ਖਾਸ ਜ਼ਿਆਦਾ ਇਸ ਵੇਲੇ ਪਾਕਿਸਤਾਨ ਦੇ ਹਮਾਇਤ 'ਚ ਹੈ ਨੀਗੇ।
ਆਰਟਿਲਰੀ ਵੀ ਪਾਕਿਸਤਾਨ ਕੋਲ ਐਡੀ ਹੈ ਨਹੀਂ, ਵੈਪਨਰੀ ਵੀ ਇੰਨਾ ਹੈ ਨਹੀਂ ਉਹਦੇ ਕੋਲ ਜਿੰਨਾ ਤਗੜਾ ਇੱਧਰ ਆ।
ਹੈ ਨੀਗਾ ਇਕਨੋਮਿਕਲੀ
ਜੇ ਆਪਾਂ ਨਿਊਕਲੀਅਰ ਦੀ ਵੀ ਗੱਲ ਕਰੀਏ ਤਾਂ ਆਪਣਾ ਇੰਡੀਆ ਦਾ ਵੱਧ ਜ਼ਬਰਦਸਤ ਆ, ਉਧਰ ਇੰਨਾ ਨਹੀਂ ਗਾ।
ਵੱਧ ਹੈ। ਹਾਂ, ਪਰ ਨਿਊਕਲੀਅਰ ਤਾਂ ਦੇਖੋ ਪਤਾ ਕੀ ਹੈ, ਇਹ ਸਿਰਫ ਇੱਕ ਸੈਲਫ ਡਿਫੈਂਸ ਦੇ ਲਈ ਬਣਾਏ ਗਏ ਨਿਊਕਲੀਅਰ, ਕਿਉਂਕਿ ਜੋ ਵੀ ਜਿਹਨੇ ਵੀ ਬਣਾਈ, ਜਿਹਨੇ ਵੀ ਕੋਈ ਫਰਜ਼ ਕਰੋ ਕਿ ਨਵਾਂ ਦੇਸ਼ ਹੈ ਨਾ, ਕਿ ਜਿਵੇਂ ਹੁਣ ਨਾਰਥ ਕੋਰੀਆ ਨੇ ਬਣਾਏ ਸੀ, ਉਹਨਾਂ ਨੂੰ ਫਿਰ ਬਾਕੀ ਜਿਹੜੀ ਕੰਟਰੀਜ਼ ਨੇ ਉਹਨਾਂ ਨੂੰ ਇਹ ਕੋਸ਼ਿਸ਼ ਕਰਦੇ ਆ ਕਿ ਸਾਡੇ ਨਾਲ ਤੁਸੀਂ ਆ ਜਾਓ। ਉਹ 'ਚ ਇੱਕ ਐਗਰੀਮੈਂਟ ਹੁੰਦਾ, ਐਗਰੀਮੈਂਟ ਦੇ ਵਿੱਚ ਇਹੀ ਹੁੰਦਾ ਕਿ ਕੋਈ ਵੀ ਨਿਊਕਲੀਅਰ ਪਾਵਰ ਪਹਿਲਾਂ ਨਿਊਕਲੀਅਰ ਦਾ ਇਸਤੇਮਾਲ ਨਹੀਂ ਕਰੂ। ਹੁਣ ਸਾਰੇ ਜਿੰਨੀਆਂ ਵੀ ਨਿਊਕਲੀਅਰ ਪਾਵਰ ਨੇ, ਸਾਰਿਆਂ ਨੇ ਉਹਦੇ ਤੇ ਸਾਈਨ ਕੀਤੇ ਹੋਏ ਨੇ ਕਿ ਫਸਟ ਵਿੱਚ ਕੋਈ ਅਟੈਕ ਨਹੀਂ ਕਰੂਗਾ ਨਿਊਕਲੀਅਰ ਦਾ। ਹਾਂ, ਜੇ ਕਿਸੇ ਦੇਸ਼ ਤੇ ਕੋਈ ਕਰਦਾ, ਜਿਹਦੇ ਤੇ ਅਟੈਕ ਹੋਇਆ, ਫਿਰ ਉਹਨੂੰ ਪੂਰਾ ਅਧਿਕਾਰ ਹੈਗਾ ਕਿ ਜਿੱਥੋਂ ਅਟੈਕ ਹੋਇਆ ਤੇ ਉਹਨੂੰ ਤੁਸੀਂ ਮਿਟਾ ਵੀ ਸਕਦੇ ਹੋ। ਸੋ ਇਹ ਯਾਦ ਰੱਖੋ, ਜੇ ਪਾਕਿਸਤਾਨ ਇੱਕ ਵੀ ਨਿਊਕਲੀਅਰ ਅਟੈਕ ਜਾਂ ਇੱਕ ਵੀ ਬੰਬ ਸਿੱਟਦਾ ਹੈ ਇੰਡੀਆ ਤੇ, ਤਾਂ ਇੰਡੀਆ ਨੂੰ ਨਾਲ ਦੀ ਨਾਲ ਰਾਈਟ ਮਿਲ ਜਾਣਾ ਕਿ ਜੇ ਪਾਕਿਸਤਾਨ ਇੱਕ ਸਿੱਟੂਗਾ ਤਾਂ ਇੰਡੀਆ ਨਾਲ ਦੀ ਨਾਲ ਰਿਟੈਲੀਏਟ ਕਰਕੇ 100 ਪਰਮਾਣੂ ਹਥਿਆਰ ਪਾਕਿਸਤਾਨ ਤੇ ਡੇਗ ਸਕਦਾ। ਇੰਨਿਆਂ ਦੀ ਜ਼ਰੂਰਤ ਵੀ ਨਹੀਂ ਪੈਂਦੀ, 7 8 ਜਾਂ 8 10 ਇੰਨਾ ਕੀ ਆ, ਐਡੋ ਵੱਧ ਨਹੀਂ ਹੈਗਾ। ਸੋ ਇਸ ਕਰਕੇ ਨਿਊਕਲੀਅਰ ਵਾਰ ਦਾ ਹੋਣਾ ਇੱਥੇ ਵੀ ਜਾਂ ਦੁਨੀਆ ਭਰ ਦੇ ਵਿੱਚ ਵੀ ਬਹੁਤ ਮੁਸ਼ਕਿਲ ਹੈ।
ਬਹੁਤ ਐਕਸਟ੍ਰੀਮ ਕੇਸਿਸ ਤੇ ਹਾਂ।
ਮੈਨੂੰ ਲੱਗਦਾ ਕੋਈ ਪਾਗਲ ਦੇਸ਼ ਹੋਊਗਾ ਜਿਹੜਾ ਸਭ ਤੋਂ ਪਹਿਲਾਂ ਨਿਊਕਲੀਅਰ ਦਾ ਇਸਤੇਮਾਲ ਕਰੂਗਾ। ਪਰ ਕੁੱਲ ਮਿਲਾ ਕੇ ਮੈਨੂੰ ਲੱਗਦਾ ਤੇ ਬਾਕੀ ਲੋਕ ਵੀ ਇਹੀ ਸੋਚਦੇ ਨੇ ਕਿ ਹੁਣ ਹਾਲਾਤ ਜਿਹੜੇ ਨਾਰਮਲ ਹੋਣਗੇ, ਅੱਗੇ ਜਾਣਗੇ।
ਹੋਣ ਵੱਲ ਜਾਣਗੇ।
ਪਰ ਜਿਹੜਾ ਇਹ ਤਣਾਅ ਆ ਬਾਰਡਰ ਤੇ, ਇਹ ਰਹੂਗਾ ਹਜੇ ਹਫਤਾ, 10 ਦਿਨ, 15 ਦਿਨ, ਇੱਕ ਮਹੀਨੇ ਤੱਕ ਵੀ ਇਸ ਤਰੀਕੇ ਨਾਲ ਰਹਿ ਸਕਦਾ। ਪਰ ਲੋਕ ਆਪਣਾ ਬਚਾਅ ਜ਼ਰੂਰ ਕਰਨ, ਜਿਵੇਂ ਵੀ ਗਾਈਡਲਾਈਨਸ ਆਉਂਦੀਆਂ ਨੇ ਤੇ ਉਹਨਾਂ ਨੂੰ ਫੋਲੋ ਜ਼ਰੂਰ ਕਰਨ। ਦੇਖੋ, ਅਸੀਂ ਕੱਲ ਵੀ ਦੇਖਿਆ ਸੀਗਾ ਕਿ ਬਹੁਤ ਸਾਰੇ ਥਾਵਾਂ ਤੇ ਨਾ ਲੋਕਾਂ ਨੇ, ਮਤਲਬ ਜੇ 100% ਕਹਿ ਦਈਏ, ਬਲੈਕ ਆਊਟ ਨਹੀਂ ਕੀਤਾ। ਕੋਈ ਰੋਡ ਤੇ ਜਾ ਰਿਹਾ ਸੀ, ਕੋਈ ਕਿਤੇ ਜਾ ਰਿਹਾ ਸੀ। ਦੇਖੋ, ਤੁਹਾਡੀ ਇਹ ਆਪਣੀ ਸੇਫਟੀ ਹੈ ਨਾ। ਜੇ ਬਲੈਕ ਆਊਟ ਆ, ਹੁਣ ਗੁਰਦਾਸਪੁਰ ਦੇ ਵਿੱਚ ਰਾਤ 9 ਵਜੇ ਤੋਂ ਬਾਅਦ ਬਲੈਕ ਆਊਟ ਆ, ਜੇ ਹੁਣ ਲੱਗਿਆ ਖਤਰਾ ਕਿ ਪਾਕਿਸਤਾਨ ਕੁਝ ਅਟੈਕ ਕਰ ਸਕਦਾ ਤਾਂ ਹੀ ਕੀਤਾ ਗਿਆ ਨਾ। ਉਧਰੋਂ ਜੇ ਤੁਸੀਂ ਆਪਣੀ ਕਾਰ ਜਾਂ ਬਾਈਕ ਲੈ ਕੇ ਜਾ ਰਹੇ ਹੋ, ਵੱਡੀ ਸਾਰੀ ਲਾਈਟ ਲਗਾ ਰੱਖੀ ਆ, ਉੱਪਰੋਂ ਦੁਸ਼ਮਣ ਨੂੰ ਤਾਂ ਟਾਰਗੇਟ ਮਿਲ ਗਿਆ ਨਾ ਕਿ ਥੱਲੇ ਹੈਗਾ ਕੁਛ ਨਾ ਕੁਛ।
ਵੀ ਉਹ ਹਦਾਇਤਾਂ ਸਾਡੇ ਵਾਸਤੇ ਹੀ ਨੇ, ਅਸੀਂ ਧਿਆਨ ਚ ਰੱਖੀਏ।
ਬਹੁਤ ਜ਼ਰੂਰੀ ਨੇ। ਹਾਂ, ਅਸੀਂ ਆਪ ਆਪਣੇ ਆਪ ਆਪਣੇ ਘਰ ਨੂੰ ਤਾਂ ਅਸੀਂ ਸੇਫ ਰੱਖਾਂਗੇ, ਆਲੇ ਦੁਆਲੇ ਵੀ ਰੱਖਾਂਗੇ। ਹੁਣ ਜਿਵੇਂ ਇੱਕ ਪਿੰਡ ਆ ਜਾਂ ਸ਼ਹਿਰ ਆ, ਜੇ 99% ਘਰਾਂ ਦੀ ਲਾਈਟ ਬੰਦ ਹੈ, ਉਹਨਾਂ ਨੇ ਪੂਰਾ ਫੋਲੋ ਕੀਤਾ, ਇੱਕ ਨੇ ਵੀ ਫੋਲੋ ਨਹੀਂ ਕੀਤਾ ਤਾਂ ਉਹਨਾਂ ਨੂੰ ਤਾਂ ਥੱਲੇ ਰੋਸ਼ਨੀ ਦਿਖ ਗਈ ਨਾ, ਉਹਨੂੰ ਤਾਂ ਇਹ ਹੋ ਜਾਣਾ ਕਿ ਨੀਚੇ ਕੁਛ ਨਾ ਕੁਛ ਹੈਗਾ। ਸੋ ਇਸੇ ਆਈਡੀਏ ਦੇ ਨਾਲ ਉੱਤੋਂ ਬੰਬਾਰੀ ਹੁੰਦੀ ਹੈ, ਸਿੱਟੇ ਜਾਂਦੇ ਨੇ। ਸੋ ਇਹ ਚੀਜ਼ਾਂ ਦੇਸ਼ ਦੇ ਨਾਗਰਿਕਾਂ ਨੂੰ ਬਚਾਉਣ ਦੇ ਲਈ ਹੀ ਕੀਤੀਆਂ ਜਾਂਦੀਆਂ। ਸੋ ਸਾਡਾ ਤਾਂ ਇਹ ਫਰਜ਼ ਬਣਦਾ ਨਾ ਕਿ ਅਸੀਂ ਪੂਰੀ ਤਰੀਕੇ ਨਾਲ ਫੋਲੋ ਕਰੀਏ। ਸੋ ਇਹ ਬੇਹੱਦ ਜ਼ਰੂਰੀ ਹੈ।
Thank you ਬਾਈ ਜੀ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਸਾਰਾ ਕੁਝ ਸ਼ਾਂਤਮਈ ਹੋ ਜਾਵੇ ਤੇ ਦੋਨਾਂ ਮੁਲਕਾਂ 'ਚ ਜੋ ਵੀ ਤਣਾਅ ਦੇ ਚਿੰਨ੍ਹ ਦਿਸ ਰਹੇ ਨੇ, ਉਹ ਛੇਤੀ ਤੋਂ ਛੇਤੀ ਖਾਰਜ ਹੋਣ ਤੇ ਸ਼ਾਂਤਮਈ ਤੇ ਪਿਆਰ ਦੇ ਢੰਗ ਨਾਲ ਅਸੀਂ ਅੱਗੇ ਵਧੀਏ।
ਬਿਲਕੁਲ।
Thank you, thank you so much.